ਫਤਿਹਗੜ੍ਹ ਸਾਹਿਬ ਦੀ ਧਰਤੀ ਤੇ Dastar ਇਵੈਂਟ ਪ੍ਰੋਗਰਾਮ ਕਰਾਇਆ ਜਾ ਰਿਹਾ। 11ਵਾਂ ਪ੍ਰੋਗਰਾਮ ਇਹਨਾਂ ਦਾ ਚੱਲ ਰਿਹਾ ਹੈਗਾ ਤੇ Dastar ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਇੱਥੇ Dastar ਕੰਪੀਟੀਸ਼ਨ ਕਰਵਾਇਆ ਜਾ ਰਿਹਾ ਤੇ ਬਹੁਤ ਸੋਹਣੀਆਂ ਦਸਤਾਰਾਂ ਬੰਨ੍ਹੀਆਂ ਜਾ ਰਹੀਆਂ। ਤੁਹਾਨੂੰ ਦਿਖਾਉਣੇ ਆ ਕਿਵੇਂ ਦੀਆਂ, ਮਤਲਬ ਨਵੀਂ ਪੀੜ੍ਹੀ ਵਾਸਤੇ Dastar ਬੰਨ੍ਹ ਕੇ ਦਿਖਾਈ ਜਾ ਰਹੀ ਹੈ ਤੇ Dastar ਦੀ ਟ੍ਰੇਨਿੰਗ ਵੀ ਦਿੱਤੀ ਜਾ ਰਹੀ ਹੈ। ਇੱਧਰ ਬਹੁਤ ਸੋਹਣੀ ਵੀਰ ਜੀ ਨੇ Dastar ਬੰਨ੍ਹੀ ਹੈ ਤੇ ਇਸ ਵੀਰ ਨੂੰ Dastar ਬੰਨ੍ਹ ਕੇ ਦੇ ਰਹੇ ਨੇ। ਬਹੁਤ ਵਧੀਆ ਉਪਰਾਲਾ ਹੈ, ਬਹੁਤ ਚੰਗਾ ਲੱਗ ਰਿਹਾ ਹੈਗਾ ਵੀ ਸਿੱਖੀ ਨੂੰ ਇੱਕ ਨਵੀਂ ਰਾਹ ਵਿਖਾਈ ਜਾ ਰਹੀ ਹੈਗੀ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਨੌਜਵਾਨਾਂ ਨੂੰ ਚੰਗੀ ਸੇਧ ਦਿੱਤੀ ਜਾ ਰਹੀ ਹੈ। ਇੱਧਰ ਵੀ ਦਸਤਾਰਾਂ ਬੰਨ੍ਹੀਆਂ ਜਾ ਰਹੀਆਂ ਹੈ, ਵੱਖ-ਵੱਖ ਟਿਕਾਣਿਆਂ ਦੇ ਇੱਥੇ ਦਸਤਾਰਾਂ ਬੰਨ੍ਹੀਆਂ ਜਾ ਰਹੀਆਂ। ਇੱਧਰ ਵੀਰ ਨੂੰ ਵੀ Dastar ਬੰਨ੍ਹਣੀ ਸ਼ੁਰੂ ਕਰ ਦੇ ਅੱਜ ਤੋਂ ਬਾਅਦ ਚ, ਪ੍ਰਣ ਕਰ ਲਾ ਤੂੰ ਇਹ। ਸਿਖਾ ਦੇ ਵੀਰ ਨੂੰ ਅੱਜ Dastar ਬੰਨ੍ਹਣੀ। ਇੱਧਰ ਵੀ ਦਸਤਾਰਬੰਦੀ ਦੇ ਕੰਪੀਟੀਸ਼ਨ ਚੱਲਦਾ ਪਿਆ ਵੀ ਕਿਹੜੇ ਵਧੀਆ ਵਧੀਆ Dastar ਬੰਨ੍ਹਦੇ ਆ, ਉਹਨਾਂ ਨੂੰ ਇਨਾਮ ਵੀ ਦਿੱਤੇ ਜਾਂਦੇ ਆ। ਇੱਧਰ ਵੀਰਾਂ ਨੇ ਬਹੁਤ ਸੋਹਣੀਆਂ ਦਸਤਾਰਾਂ ਬੰਨ੍ਹੀਆਂ ਹੋਈਆਂ। Dastar ਸਜਾਉਣਾ, ਗੁਰਬਾਣੀ ਤੇ ਲੜ ਨਾਲ ਲਾਉਣਾ ਬਹੁਤ ਵੱਡਾ ਉਪਰਾਲਾ ਹੈਗਾ। ਇੱਧਰ ਵੀਰ ਨੂੰ ਵੀ Dastar ਬੰਨ੍ਹਤੀ ਹੈ।
ਬਣਵਾ ਲੈ, ਵੀਡੀਓ ਬਣਦੀ ਕਿਤੇ ਵਧੀਆ।
ਕਿਹੜੇ ਪਿੰਡ ਤੋਂ ਆਏ ਜੇ? ਪਟਿਆਲੇ ਤੋਂ। ਬਹੁਤ ਸੋਹਣੀ ਬੰਨ੍ਹਦੇ ਪਏ Dastar. ਇਹ ਵੀਰ ਜੀ ਟੈਸਟ ਕਾਹਦਾ ਪਾਉਂਦੇ ਤੁਸੀਂ?
ਭਾਈ ਆ ਜਨਰਲ ਨੌਲੇਜ ਬਾਰੇ।
ਜਨਰਲ ਨੌਲੇਜ ਦੇ?
ਹਾਂਜੀ, ਸਿੱਖੀ ਦੀ।
ਸਿੱਖੀ ਵਾਸਤੇ ਵੀ ਮਤਲਬ ਆਪਣਾ ਇਤਿਹਾਸ ਜੋ ਉਹਨਾਂ ਵਾਸਤੇ ਪ੍ਰਸ਼ਨ ਉੱਤਰੇ।
ਹਾਂਜੀ, ਨੌਲੇਜ ਵਧ ਰਹੀ ਹੈ ਸਾਡੀ।
ਕਿਹੜੀ ਜਗ੍ਹਾ ਤੋਂ ਆਏ ਜੇ?
ਅਸੀਂ ਜੀ ਘੜੂਏ ਪਿੰਡ ਤੋਂ ਆਏ ਹਾਂ।
ਘੜੂਮਾ?
ਹਾਂ, ਘੜੂਆ।
ਘੜੂਆ ਇਹ ਕਿੱਥੇ ਕੁ ਪੈਂਦਾ?
ਮੋਹਾਲੀ ਦੇ ਨਾਲ ਪੈਂਦਾ ਜੀ।
ਮੋਹਾਲੀ ਦੇ। ਕਿੰਨੇ ਦਿਨ ਦਾ ਇਹ ਪ੍ਰੋਗਰਾਮ ਤੁਸੀਂ ਰੱਖਿਆ ਹੈ?
ਇਹ ਜੀ 3 ਦਿਨ ਹੋ ਗਏ, ਰੋਜ਼ ਆ ਕੇ ਪ੍ਰਸ਼ਨਾਂ ਦੇ ਉੱਤਰ ਦਿੰਦੇ।
ਅੱਛਾ, 3 ਦਿਨ ਹੋ ਗਏ ਤੁਹਾਨੂੰ।
ਹਾਂਜੀ।
ਬਹੁਤ ਵਧੀਆ ਉਪਰਾਲਾ ਤੁਹਾਡਾ। ਇੱਧਰ ਵੀ ਬਹੁਤ ਸੋਹਣੀ Dastar ਵੀਰ ਨੂੰ ਸਜਾਤੀ ਹੈ। ਅੱਜ ਦੀ Dastar ਬੰਨ੍ਹਣੀ ਲਾਹੀਂ ਨਾ ਵੀਰ ਮੇਰਾ, ਰੋਜ਼ ਹੀ ਸਜਾਇਆ ਕਰੀਂ। ਸਜਾਇਆ ਕਰੇਗਾ? ਬਣਾ ਤਾ ਖਾਲਸਾ ਫਿਰ ਬਾਈ ਨੂੰ। ਇੱਧਰ ਖਾਲਸਾ ਜੀ ਵੀ ਬਹੁਤ ਸੋਹਣਾ ਦਮਾਲਾ ਬੰਨ੍ਹਣ ਲੱਗੇ ਬਾਬਾ ਜੀ। ਦਿਨਾਂ ਦਾ ਸਮਾਗਮ ਸੀ, ਅੱਜ ਤੀਜਾ ਦਿਨ ਇਹਨਾਂ ਨੂੰ ਦਸਤਾਰਬੰਦੀ ਦਾ ਕੰਪੀਟੀਸ਼ਨ ਚਲਾਇਆ ਜਾ ਰਿਹਾ। ਇੱਧਰ ਪ੍ਰਸ਼ਨ ਉੱਤਰ ਗੁਰਬਾਣੀ ਨੂੰ ਲੈ ਕੇ ਤੇ ਇੱਧਰ ਛੋਟੇ ਛੋਟੇ ਬੱਚਿਆਂ ਨੂੰ ਇਤਿਹਾਸ ਸਿਖਾਇਆ ਜਾ ਰਿਹਾ ਹੈਗਾ। ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਬਹੁਤ ਸੋਹਣੀਆਂ ਦਸਤਾਰਾਂ, ਵੰਨ ਸੁਵੰਨੀਆਂ ਦਸਤਾਰਾਂ, ਵੱਟਾਂ ਵਾਲੀ, ਪਟਿਆਲਾ ਸ਼ਾਹੀ, ਹਰ ਇੱਕ ਤਰ੍ਹਾਂ ਦੀ Dastar ਬੰਨ੍ਹੀ ਜਾ ਰਹੀ ਹੈ।
ਉਸਤਾਦ ਜੀ, ਚੱਲੀਏ ਅੱਗੇ।
ਹਾਂ।